ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬੁਰਜ ਟਹਿਲਦਾਸ ਬੰਨ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਵਾਰ ਫਿਰ ਤੋਂ ਮੁਸੀਬਤ ਜਿਹੜੀ ਹੈ ਉਹ ਸਾਹਮਣੇ ਆਣ ਖਲੋਤੀ ਹੈ। ਦੱਸਦੀ ਹੈ ਕਿ ਪਾਣੀ ਨੇ ਜਿਹੜੀ ਹੈ ਉਹ ਢਾਹ ਲਾ ਦਿੱਤੀ ਹੈ ਤੇ ਬੰਨ ਬਹੁਤ ਕਮਜ਼ੋਰ ਹੈ ਤੇ ਪਿੰਡ ਦੇ ਸਰਪੰਚ ਨੇ ਵੀ ਇੱਕ ਵਾਰ ਅਪੀਲ ਕੀਤੀ ਹੈ ਸਾਰਿਆਂ ਨੂੰ ਤੇ ਕਿਹਾ ਕਿ ਇੱਕ ਵਾਰ ਫਿਰ ਤੋਂ ਤੁਹਾਡੀ ਸਾਰਿਆਂ ਦੀ ਬਹੁਤ ਜ਼ਰੂਰਤ ਹੈ ਤਾਂ ਜੋ ਅਸੀਂ ਆਪਣੀਆਂ ਫਸਲਾਂ ਨੂੰ ਬਚਾ ਸਕੀਏ। ਇੱਕ ਵਾਰ ਤੁਹਾਨੂੰ ਪਿੰਡ ਦੇ ਸਰਪੰਚ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ, ਲੇਕਿਨ ਇੱਕ ਵਾਰ ਫਿਰ ਤੋਂ ਜਿਹੜੀ ਮੁਸੀਬਤ ਹੈ ਉਹ ਸਾਹਮਣੇ ਆਣ ਖਲੋਤੀ ਹੈ ਤੇ ਪ੍ਰੀਖਿਆ ਦੀ ਘੜੀ ਜਿਹੜੀ ਹੈ ਉਹ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਮੈਂ ਸਰਪੰਚ ਪਿੰਡ ਬੁਰਜ ਟਹਿਲਦਾਸ ਤੋਂ ਇੱਥੇ ਬੰਨ ਤੇ ਬੈਠੇ ਆ ਇਸ ਵੇਲੇ ਅਸੀਂ। ਜਿੱਥੋਂ ਪਹਿਲਾ ਬੰਨ ਟੁੱਟਿਆ ਸੀ ਜੀ, ਉੱਥੋਂ ਦੁਬਾਰਾ ਫੇਰ ਟੁੱਟ ਗਿਆ। ਇੱਥੇ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਹੈਗਾ ਜੀ, ਸਿਰਫ ਇੱਕ ਮੈਡਮ, ਐਕਸੀਅਨ ਮੈਡਮ ਆ ਇੱਥੇ ਸਾਡੇ ਕੋਲ। ਬਾਕੀ ਕੰਮ ਹੁਣ ਚੱਲ ਰਿਹਾ ਜੀ। ਬੇਨਤੀ ਆ ਵੀ ਸਾਰੇ ਜਣੇ ਸਾਡੀ ਹੈਲਪ ਲਈ ਸਵੇਰੇ ਆਓ, ਜਿੱਦਾਂ ਪਹਿਲਾਂ ਹੈਲਪ ਕੀਤੀ ਆ। ਸਾਰਿਆਂ ਨੂੰ ਬੇਨਤੀ ਆ ਵੀ ਟਰਾਲੀਆਂ ਮਿੱਟੀ ਦੀਆਂ ਲੈ ਕੇ ਆਓ ਜੀ।